ਯਾਰ ਵੀਡੀਓ ਨਾ ਹਜੇ ਨਵੀਂ ਨਵੀਂ ਬਣਾਉਣ ਲੱਗਿਆ, ਉਹਦੇ ਕਰਕੇ ਨਰਵਸ ਹੋ ਜਾਂਦਾ ਹਨਾ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਨਾ ਇਸ ਚੈਨਲ ਤੇ ਬੁਝਾਰਤਾਂ ਵਾਲੀਆਂ ਵੀਡੀਓ ਅੱਗੇ ਵੀ ਪਾਈਆਂ ਹਨਾ, ਪਹਿਲਾਂ ਵੀ ਪਾਈਆਂ ਸੀ, ਉਸ ਦਾ ਵਧੀਆ ਰਿਸਪੌਂਸ ਮਿਲਿਆ। ਚਲੋ ਦੋਸਤੋ, ਹੁਣ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਜਿਹੜੀਆਂ ਪਿਛਲੀ ਵੀਡੀਓ 'ਚ ਬੁਝਾਰਤਾਂ ਪਾਈਆਂ ਸੀ, ਉਹਨਾਂ ਬੁਝਾਰਤਾਂ ਦਾ ਜਵਾਬ ਦੱਸਦਾ ਮੈਂ, ਸਹੀ ਜਵਾਬ ਕੀ ਹੈ। ਬਹੁਤ ਜਣਿਆਂ ਨੇ ਕਮੈਂਟ ਕੀਤਾ, ਸਹੀ ਵੀ ਦੱਸਿਆ, ਗਲਤ ਵੀ ਦੱਸਿਆ ਹਨਾ, ਵਧੀਆ ਰਿਸਪੌਂਸ ਮਿਲਿਆ। ਇਸ ਕਰਕੇ ਬੁਝਾਰਤਾਂ ਦੀ ਵੀਡੀਓ ਇੱਕ ਹੋਰ ਪਾਰਟ ਬਣਾਉਣ ਲੱਗੇ ਹਾਂ। ਸਪੋਰਟ ਕਰਿਓ, ਤੁਹਾਡੀ ਸਪੋਰਟ ਦੀ ਲੋੜ ਆ ਨਾ, ਚੈਨਲ ਨਵਾਂ। ਤੇ ਮੈਂ ਉਸ ਦਿਨ ਜਿਹੜੀਆਂ ਬੁਝਾਰਤਾਂ ਪਾਈਆਂ ਸੀ ਨਾ, ਉਹ ਮੈਂ ਲਿਖ ਕੇ ਰੱਖ ਲਈਆਂ ਸੀ, ਕਿਉਂਕਿ ਫਿਰ ਯਾਦ ਨਹੀਂ ਰਹਿੰਦਾ ਵੀ ਪਿਛਲੀ ਵੀਡੀਓ 'ਚ ਕਿਹੜੀਆਂ ਬੁਝਾਰਤਾਂ ਪਾਈਆਂ ਸੀ ਹਨਾ। ਤੇ ਚਲੋ ਮੈਂ ਦੋਸਤੋ ਹੁਣ ਤੁਹਾਨੂੰ ਪਹਿਲਾਂ ਜਿਹੜੀਆਂ ਉਸ ਦਿਨ ਵੀਡੀਓ 'ਚ ਬੁਝਾਰਤਾਂ ਪਾਈਆਂ ਸੀ, ਉਹਨਾਂ ਦੇ ਸਹੀ ਜਵਾਬ ਦੱਸਦਾ। ਉਹਦੇ 'ਚ ਪਹਿਲੀ ਬੁਝਾਰਤ ਸੀਗੀ, ਚਿੱਟਾ ਹਾਂ ਪਰ ਦੁੱਧ ਨਹੀਂ, ਗੱਜਦਾ ਹਾਂ ਪਰ ਰੱਬ ਨਹੀਂ, ਵਲ ਖਾਂਦਾ ਹਾਂ ਪਰ ਸੱਪ ਨਹੀਂ। ਦੋਸਤੋ, ਇਸ ਦਾ ਜਵਾਬ ਸੀਗਾ ਪਾਣੀ। ਸਹੀ ਜਵਾਬ ਇਸ ਦਾ ਸੀਗਾ ਪਾਣੀ। ਤੇ ਦੂਸਰੀ ਬੁਝਾਰਤ ਸੀਗੀ, ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਣ। ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਣ। ਦੋਸਤੋ, ਇਹਦਾ ਸਹੀ ਜਵਾਬ ਸੀਗਾ ਚੁੱਲ੍ਹਾ, ਤਵਾ ਤੇ ਰੋਟੀ। ਚੁੱਲ੍ਹਾ, ਤਵਾ ਤੇ ਰੋਟੀ ਇਸ ਦਾ ਸਹੀ ਜਵਾਬ ਸੀਗਾ। ਤੇ ਤੀਸਰੀ ਬੁਝਾਰਤ ਆਪਾਂ ਪਾਈ ਸੀ ਦੋਸਤੋ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ। ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ, ਇਸ ਦਾ ਸਹੀ ਜਵਾਬ ਸੀਗਾ ਦੋਸਤੋ ਸੂਈ ਧਾਗਾ। ਤੇ ਇਸ ਦੇ ਨਾਲ ਹੀ ਆਪਾਂ ਜਿਹੜੀ ਚੌਥੀ ਬੁਝਾਰਤ ਪਾਈ ਸੀ, ਬਹੁਤ ਸੌਖੀ ਸੀ, 12 ਗਲਾਸ 3 ਚਮਚੇ। ਤੇ ਚੌਥੀ ਬੁਝਾਰਤ ਸੀਗੀ 12 ਗਲਾਸ 3 ਚਮਚੇ। ਇਸ ਦਾ ਸਹੀ ਜਵਾਬ ਦੋਸਤੋ ਹੈਗਾ ਟਾਈਮ ਪੀਸ। ਤੇ ਇਸ ਦੇ ਨਾਲ ਹੀ ਆਪਾਂ ਜਿਹੜੀ ਪੰਜਵੀਂ ਬੁਝਾਰਤ ਪਾਈ ਸੀ, ਉਹ ਸੀਗੀ ਸ਼ੀਸ਼ੇ ਦਾ ਮਹਿਲ ਬਣਾਇਆ, ਵਿੱਚ ਬਿਠਾਈ ਰਾਣੀ, ਸਿਰ ਤੇ ਅੱਗ ਢਿੱਡ 'ਚ ਪਾਣੀ। ਪੰਜਵੀਂ ਬੁਝਾਰਤ ਸੀ, ਸ਼ੀਸ਼ੇ ਦਾ ਮਹਿਲ ਬਣਾਇਆ, ਵਿੱਚ ਬਿਠਾਈ ਰਾਣੀ, ਸਿਰ ਤੇ ਅੱਗ ਢਿੱਡ 'ਚ ਪਾਣੀ। ਇਹਦਾ ਸਹੀ ਜਵਾਬ ਸੀ ਦੋਸਤੋ ਲਾਲਟਨ। ਇਸ ਦਾ ਸਹੀ ਜਵਾਬ ਲਾਲਟਨ ਸੀ। ਜਿਹੜੇ ਪਹਿਲਾਂ ਆਪਣੇ ਲਾਲਟਨ ਹੁੰਦੇ ਸੀ ਹਨਾ, ਲਾਈਟ ਆਉਣ ਤੋਂ ਪਹਿਲਾਂ ਜਿਨ੍ਹਾਂ ਨਾਲ ਚਾਨਣ ਕਰਦੇ ਸੀਗੇ। ਬਹੁਤ ਜਣੇ ਭੁੱਲ ਗਏ ਹੋਣੇ ਆ, ਕਈਆਂ ਨੂੰ ਪਤਾ ਨਹੀਂ ਹੋਣਾ ਲਾਲਟਨ ਕੀ ਹੁੰਦੇ ਆ, ਪਰ ਤੁਸੀਂ ਆਪਦੇ ਘਰੇ ਜਿਹੜੇ ਵੀ ਤੁਹਾਡੇ ਵੱਡੇ ਉਹਨਾਂ ਨੂੰ ਪੁੱਛੋਗੇ ਤਾਂ ਤੁਹਾਨੂੰ ਦੱਸਣਗੇ ਉਹ। ਚਲੋ ਦੋਸਤੋ, ਹੁਣ ਆਪਾਂ ਇਸ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਮੈਂ ਪੰਜ ਬੁਝਾਰਤਾਂ ਹੋਰ ਨਵੀਆਂ ਪਾਊਂਗਾ, ਤੇ ਜਿਹਨੂੰ ਸਹੀ ਜਵਾਬ ਪਤਾ ਹੋਇਆ ਕਮੈਂਟ ਕਰਿਆ ਜੇ, ਤੇ ਜੇ ਨਹੀਂ ਵੀ ਜਵਾਬ ਪਤਾ ਆਪਦੇ ਦੋਸਤਾਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਜਾਂ ਆਪਦੇ ਪਰਿਵਾਰ ਨਾਲ ਸ਼ੇਅਰ ਕਰਿਓ, ਦੇਖਿਓ ਕਿ ਕਿਸ ਕਿਸ ਨੂੰ ਇਸ ਬੁਝਾਰਤ ਦਾ ਸਹੀ ਜਵਾਬ ਪਤਾ ਹਨਾ। ਤੇ ਦੋਸਤੋ, ਜਿਹੜੀਆਂ ਆਪਾਂ ਅੱਜ ਯਾਰ ਵੀਡੀਓ ਨਾ ਹਜੇ ਨਵੀਂ ਨਵੀਂ ਬਣਾਉਣ ਲੱਗਿਆ, ਉਹਦੇ ਕਰਕੇ ਨਰਵਸ ਹੋ ਜਾਂਦਾ ਹਨਾ। ਚਲੋ ਮੈਂ ਤੁਹਾਨੂੰ ਦੱਸਦਾ, ਅੱਜ ਵੀ ਜਿਹੜੀਆਂ ਆਪਾਂ ਬੁਝਾਰਤਾਂ ਪਾਵਾਂਗੇ ਅਗਲੀ ਬੁਝਾਰਤ ਵੀਡੀਓ ਦੇ ਵਿੱਚ, ਪਹਿਲਾਂ ਅੱਜ ਵਾਲੀਆਂ ਬੁਝਾਰਤਾਂ ਦੇ ਜਵਾਬ ਦੇਵਾਂਗੇ, ਫਿਰ ਹੋਰ ਬੁਝਾਰਤਾਂ ਪਾਵਾਂਗੇ। ਅੱਜ ਆਪਾਂ ਪਾਉਣੇ ਬੁਝਾਰਤਾਂ। ਪਹਿਲੀ ਬੁਝਾਰਤ ਹੈਗੀ ਆ, ਮੈਂ ਲੈਣ ਆਈ ਸੀ ਤੈਨੂੰ, ਤੂੰ ਫੜ ਬੈਠਾ ਮੈਨੂੰ, ਤੂੰ ਛੱਡ ਦੇ ਮੈਨੂੰ, ਮੈਂ ਲੈ ਜਾਵਾਂ ਤੈਨੂੰ।
ਪਹਿਲੀ ਬੁਝਾਰਤ ਦੋਸਤੋ ਧਿਆਨ ਨਾਲ ਸੁਣਿਆ ਜੇ। ਮੈਂ ਲੈਣ ਆਈ ਸੀ ਤੈਨੂੰ, ਤੂੰ ਫੜ ਬੈਠਾ ਮੈਨੂੰ, ਤੂੰ ਛੱਡ ਦੇ ਮੈਨੂੰ, ਮੈਂ ਲੈ ਜਾਵਾਂ ਤੈਨੂੰ। ਦੋਸਤੋ ਚਲੋ ਇਹ ਪਹਿਲੀ ਬੁਝਾਰਤ ਦੇਖਦੇ ਹਾਂ। ਹੁਣ ਜਿਹਨੂੰ ਇਹਦਾ ਸਹੀ ਜਵਾਬ ਪਤਾ ਕਮੈਂਟ ਕਰਿਆ ਜੇ। ਤੇ ਦੂਸਰੀ ਬੁਝਾਰਤ ਹੈਗੀ ਆ, ਮਾਂ ਜੰਮੀ ਨੀ ਪੁੱਤ ਕੋਠੇ ਤੇ। ਮਾਂ ਜੰਮੀ ਨੀ ਪੁੱਤ ਕੋਠੇ ਤੇ। ਇਹਦਾ ਜਵਾਬ ਤਾਂ ਬਹੁਤ ਜਣਿਆਂ ਨੂੰ ਪਤਾ ਹੋਊਗਾ ਹਨਾ, ਬਹੁਤ ਸੌਖੀ ਬੁਝਾਰਤ ਹੈ ਇਹ। ਚਲੋ ਜਿਹਨੂੰ ਜਿਹਨੂੰ ਪਤਾ ਕਮੈਂਟ ਕਰਿਓ, ਜੇ ਨਹੀਂ ਵੀ ਪਤਾ ਸ਼ੇਅਰ ਕਰਿਓ ਆਪਦੇ ਪਰਿਵਾਰ ਨਾਲ ਹਨਾ, ਆਪਦੇ ਰਿਸ਼ਤੇਦਾਰਾਂ ਨਾਲ, ਦੋਸਤਾਂ ਮਿੱਤਰਾਂ ਨਾਲ। ਦੇਖੋ ਕਿਸ ਕਿਸ ਨੂੰ ਸਹੀ ਜਵਾਬ ਪਤਾ ਹਨਾ, ਆਪਣੇ ਪੰਜਾਬੀ ਦੀਆਂ ਬੁਝਾਰਤਾਂ ਕਿਸ ਕਿਸ ਨੂੰ ਪਤਾ ਹਨਾ। ਤੀਸਰੀ ਬੁਝਾਰਤ ਹੈਗੀ ਹੈ ਦੋਸਤੋ, ਹਰੀ ਸੀ ਮਣ ਭਰੀ ਸੀ, ਰਾਜਾ ਜੀ ਦੇ ਬਾਗ ਵਿੱਚ ਦੁਸ਼ਾਲਾ ਲਈ ਖੜ੍ਹੀ ਸੀ। ਤੀਜੀ ਬੁਝਾਰਤ ਹੈਗੀ ਆ, ਹਰੀ ਸੀ ਮਣ ਭਰੀ ਸੀ, ਰਾਜਾ ਜੀ ਦੇ ਬਾਗ ਵਿੱਚ ਦੁਲਾਸ਼ਾ ਲਈ ਖੜ੍ਹੀ ਸੀ। ਚਲੋ ਦੋਸਤੋ, ਇਹ ਤੀਸਰੀ ਬੁਝਾਰਤ ਸੀ, ਜਿਸ ਨੂੰ ਇਹਦਾ ਸਹੀ ਜਵਾਬ ਪਤਾ ਕਮੈਂਟ ਕਰਿਓ। ਤੇ ਚੌਥੀ ਬੁਝਾਰਤ ਹੈਗੀ ਆਪਣੀ, ਤਿੰਨ ਪੈਰ ਦੀ ਤਿਤਲੀ ਨਹਾ ਧੋ ਕੇ ਨਿਕਲੀ। ਇਹ ਥੋੜ੍ਹੀ ਮੈਨੂੰ ਲੱਗਦਾ ਜਿਵੇਂ ਔਖੀ ਹੁੰਦੀ ਹੈ ਨਾ। ਤਿੰਨ ਪੈਰ ਦੀ ਤਿਤਲੀ ਨਹਾ ਧੋ ਕੇ ਨਿਕਲੀ। ਇਹਦਾ ਦੋਸਤੋ ਜਿਹਨੂੰ ਸਹੀ ਜਵਾਬ ਪਤਾ ਕਰਿਓ ਕਮੈਂਟ। ਅਗਲੇ ਪਾਰਟ 'ਚ ਵੀਡੀਓ 'ਚ ਦੇਖਿਓ ਵੀ ਤੁਹਾਡਾ ਜਵਾਬ ਸਹੀ ਆ ਜਾਂ ਗਲਤ ਆ ਹਨਾ। ਤੇ ਪੰਜਵੀਂ ਬੁਝਾਰਤ ਹੈਗੀ ਆ, ਇੱਕ ਬੁੜੀ ਨੇ ਚਲਿੱਤਰ ਕੀਤਾ। ਇੱਕ ਬੁੜੀ ਨੇ ਚਲਿੱਤਰ ਕੀਤਾ, 900 ਬੰਦਾ ਅੰਦਰ ਕੀਤਾ। ਥੋੜ੍ਹੀ ਫਨੀ ਜਿਹੀ ਆ ਨਾ। ਪੰਜਵੀਂ ਬੁਝਾਰਤ ਹੈਗੀ ਆ, ਇੱਕ ਬੁੜੀ ਨੇ ਚਲਿੱਤਰ ਕੀਤਾ, 900 ਬੰਦਾ ਅੰਦਰ ਕੀਤਾ। ਦੋਸਤੋ ਇਹ ਸੀਗੀ ਆਪਣੀ ਪੰਜਵੀਂ ਬੁਝਾਰਤ। ਤੇ ਹੁਣ ਤੁਸੀਂ ਜਿਸ ਨੂੰ ਵੀ ਇਹਨਾਂ ਪੰਜਾਂ ਬੁਝਾਰਤਾਂ ਚੋਂ ਕਿਸੇ ਵੀ ਬੁਝਾਰਤ ਦਾ ਸਹੀ ਜਵਾਬ ਪਤਾ ਹਨਾ, ਤੁਸੀਂ ਕਮੈਂਟ ਕਰੋ। ਤੇ ਤੁਸੀਂ ਅਗਲੀ ਵੀਡੀਓ 'ਚ ਫਿਰ ਮੈਂ ਤੁਹਾਨੂੰ ਸਹੀ ਜਵਾਬ ਦੱਸੂਗਾ। ਤੁਸੀਂ ਦੇਖੋ ਵੀ ਤੁਹਾਨੂੰ ਪਤਾ ਸੀਗਾ ਇਹਨਾਂ ਬੁਝਾਰਤਾਂ ਬਾਰੇ ਕਿ ਨਹੀਂ। ਤੇ ਜੇ ਤੁਹਾਨੂੰ ਨਹੀਂ ਵੀ ਪਤਾ ਹਨਾ, ਤੁਸੀਂ ਆਪਦੇ ਦੋਸਤਾਂ ਮਿੱਤਰਾਂ ਨਾਲ, ਪਰਿਵਾਰਕ ਮੈਂਬਰਾਂ ਨਾਲ, ਰਿਸ਼ਤੇਦਾਰਾਂ ਨਾਲ ਸ਼ੇਅਰ ਕਰੋ, ਜਿਸ ਨਾਲ ਵੀ ਆਪਣਾ ਲਗਾਵ ਹੁੰਦਾ ਹਨਾ। ਦੇਖੋ ਉਹਨਾਂ ਨੂੰ ਪੰਜਾਬੀ ਦੀਆਂ ਇਹ ਬੁਝਾਰਤਾਂ ਕਿਸ ਕਿਸ ਨੂੰ ਹਜੇ ਤੱਕ ਯਾਦ ਆ। ਜਿਹੜੇ ਤਾਂ 2000 ਸੰਨ ਤੋਂ ਪਹਿਲਾਂ ਵਾਲੇ, ਉਹਨਾਂ ਨੂੰ ਤਾਂ ਤਕਰੀਬਨ ਸਾਰਿਆਂ ਨੂੰ ਪਤਾ। ਮੈਂ ਅੱਗੇ ਵੀ ਇਹ ਗੱਲ ਕਹੀ ਸੀ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੋਊਗਾ ਇਹਨਾਂ ਦਾ। ਬਟ ਜਿਹੜੇ ਉਸ ਤੋਂ ਬਾਅਦ ਵਾਲੇ ਨਵੇਂ ਆ ਹਨਾ, 20-25 ਸਾਲ ਵਾਲੇ, ਉਹਨਾਂ ਨੂੰ ਮੇਰੇ ਖਿਆਲ 'ਚ ਕੁਛ ਪਰਸੈਂਟ ਲੋਕਾਂ ਨੂੰ ਪਤਾ ਹੋਊਗਾ, ਕੁਛ ਨੂੰ ਨਹੀਂ ਪਤਾ ਹੋਊਗਾ। ਕਿਉਂਕਿ ਜਿਹੜੇ ਪੁਰਾਣੇ ਬੰਦੇ ਸੀ ਉਹ ਆਪਾਂ ਨੂੰ ਪਹਿਲਾਂ ਇਕੱਠੇ ਹੋ ਕੇ ਬੈਠਦੇ ਸੀ ਸ਼ਾਮ ਨੂੰ, ਰਾਤ ਨੂੰ ਪਿੰਡਾਂ 'ਚ, ਤੇ ਉਹ ਬਹੁਤ ਬੁਝਾਰਤਾਂ ਆਪਾਂ ਨੂੰ ਇਸ ਤਰ੍ਹਾਂ ਦੀਆਂ ਪਾਉਂਦੇ ਹੁੰਦੇ ਸੀ ਹਨਾ। ਤੇ ਉਸ ਕਰਕੇ ਜਿਹੜੇ ਪੁਰਾਣੇ ਬੰਦੇ ਉਹਨਾਂ ਨੂੰ ਅਜੇ ਇਹਨਾਂ ਬੁਝਾਰਤਾਂ ਬਾਰੇ ਪਤਾ ਹੋਊਗਾ, ਤੇ ਮੈਨੂੰ ਲੱਗਦਾ ਨਵਿਆਂ ਨੂੰ ਬਹੁਤ ਜ਼ਿਆਦਾ ਨੂੰ ਨਹੀਂ ਪਤਾ ਹੋਣਾ ਗਾ। ਤੇ ਦੂਸਰੀ ਗੱਲ ਦੋਸਤੋ, ਇੱਕ ਆਪਾਂ ਇਹ ਚੈਨਲ ਨਵਾਂ ਬਣਾਇਆ ਹਨਾ, ਪੰਜਾਬੀ ਚੈਨਲ ਆ, ਪੰਜਾਬੀ ਵੀਡੀਓ ਪਾਉਣੇ ਆ ਇਹਦੇ ਤੇ। ਅਗਾਂਹ ਆਪਾਂ ਹੋਰ ਵੀ ਵੀਡੀਓ ਪਾਇਆ ਕਰਾਂਗੇ, ਜਿਵੇਂ ਜੀਵਨ ਤੇ ਲਾ ਲਓ, ਜਿਵੇਂ ਹਰੀ ਸਿੰਘ ਨਲੂਆ ਜੀ ਤੇ ਵੀਡੀਓ ਬਣਾ ਦਈਏ, ਮਹਾਰਾਜਾ ਰਣਜੀਤ ਸਿੰਘ ਜੀ ਤੇ ਬਣਾ ਕੇ ਪਾਈਏ, ਉਹਨਾਂ ਦੀ ਹਿਸਟਰੀ ਦੱਸੀਏ ਹਨਾ ਵੀਡੀਓ ਦੇ ਵਿੱਚ। ਇਸ ਤਰ੍ਹਾਂ ਦੀਆਂ ਵੱਧ ਤੋਂ ਵੱਧ ਵੀਡੀਓ ਪਾਇਆ ਕਰਾਂਗੇ ਦੋਸਤੋ। ਤੇ ਦੂਸਰੀ ਗੱਲ, ਜੇ ਕੋਈ ਬੱਚਾ ਇਸ ਵੀਡੀਓ ਨੂੰ ਦੇਖ ਰਿਹਾ ਹਨਾ, ਤੇ ਤੁਸੀਂ ਆਪਦੇ ਮਾਂ ਪਿਓ ਨੂੰ ਹਨਾ ਇੱਕ ਟਾਸਕ ਦਿਓ ਵੀ ਮੰਮਾ ਜਾਂ ਪਾਪਾ ਵੀ ਮੈਂ ਤੁਹਾਨੂੰ ਟਾਸਕ ਦਿੰਦਾ ਜਾਂ ਦਿੰਦੀ ਹਾਂ ਵੀ ਤੁਸੀਂ ਆਹ ਬੁਝਾਰਤ ਬੁੱਝੋ, ਇਹਦਾ ਸਹੀ ਉੱਤਰ ਕੀ ਆ।
ਮੈਨੂੰ ਸਹੀ ਦੱਸੋ ਤੁਸੀਂ। ਫਿਰ ਤੁਸੀਂ ਦੇਖਿਆ ਜੇ ਹਨਾ, ਤੁਹਾਡਾ ਆਪਸ 'ਚ ਪ੍ਰੇਮ ਪਿਆਰ ਪਰਿਵਾਰ ਨਾਲ ਵੀ ਵੱਧਦਾ, ਇਕੱਠੇ ਗੱਲਾਂ ਕਰਦੇ। ਨਹੀਂ ਤਾਂ ਆਪਾਂ ਮੋਬਾਈਲਾਂ ਦੇ ਵਿੱਚ ਇੰਨੇ ਕੁ ਬਿਜ਼ੀ ਹੋ ਗਏ ਆ, ਆਪਣੇ ਪਰਿਵਾਰ ਨਾਲ ਹੀ ਮੋਹ ਟੁੱਟ ਗਿਆ, ਸਾਰੇ ਆਪਦੇ ਆਪਦੇ ਮੋਬਾਈਲਾਂ 'ਤੇ ਬਹਿ ਜਾਂਦੇ ਆ। ਤੁਸੀਂ ਬੱਚੇ ਜਿੰਨੇ ਵੀ ਦੇਖਦੇ ਆ, ਸਾਰੇ ਆਪਦੇ ਮਾਂ ਪਿਓ ਤੋਂ ਜ਼ਰੂਰ ਇਹਨਾਂ ਬਾਰੇ ਪੁੱਛਿਓ, ਇਹਨਾਂ ਬੁਝਾਰਤਾਂ ਦਾ ਪੁੱਛੋ, ਤੁਹਾਨੂੰ ਉਹ ਦੱਸਣਗੇ ਸਹੀ ਜਵਾਬ। ਤੇ ਉਸ ਤੋਂ ਬਾਅਦ ਤੁਸੀਂ ਅਗਲੀ ਵੀਡੀਓ ਦੇ ਵਿੱਚ ਵੇਖਿਆ ਜੇ ਵੀ ਤੁਹਾਡੇ ਮਾਂ ਪਿਓ ਨੇ, ਸਾਰਿਆਂ ਨੇ, ਵੱਡਿਆਂ ਨੇ, ਜਿਸ ਤੋਂ ਵੀ ਤੁਸੀਂ ਪੁੱਛਿਆ, ਉਹਨਾਂ ਨੇ ਜਵਾਬ ਸਹੀ ਦਿੱਤਾ ਜਾਂ ਗਲਤ ਦਿੱਤਾ। ਤੇ ਆਪਾਂ ਇਸ ਚੈਨਲ ਤੇ ਇਹੋ ਜਿਹੀ ਕੋਈ ਵੀਡੀਓ ਨਹੀਂ ਪਾਵਾਂਗੇ ਜਿਹੜੀ ਪਰਿਵਾਰ 'ਚ ਬੈਠ ਕੇ ਦੇਖਣ ਵਾਲੀ ਨਾ ਹੋਵੇ। ਬਹੁਤ ਹੀ ਵਧੀਆ ਵਧੀਆ ਵੀਡੀਓ ਪਾਇਆ ਕਰਾਂਗੇ ਜਿਹੜੀਆਂ ਪਰਿਵਾਰ 'ਚ ਬੈਠ ਕੇ ਦੇਖਣ ਵਾਲੀਆਂ ਵੀਡੀਓ ਹੋਣ ਤੇ ਜਿੰਨਾ ਵੀਡੀਓ ਤੋਂ ਕੁਛ ਸਿੱਖਣ ਨੂੰ ਮਿਲੇ, ਇਹੋ ਜਿਹੀਆਂ ਵੀਡੀਓ ਪਾਇਆ ਕਰਾਂਗੇ। ਠੀਕ ਆ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ, ਤੇ ਤੁਸੀਂ ਹੀ ਇਹਨੂੰ ਪੈਰਾਂ ਤੇ ਖੜਾ ਕਰਨਾ ਇਸ ਚੈਨਲ ਨੂੰ, ਗਰੋਥ ਤੁਸੀਂ ਹੀ ਵਧਾਉਣੀ ਹੈ। ਚਲੋ ਦੋਸਤੋ, ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ ਤੇ ਆਪਦੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰੋ। ਧੰਨਵਾਦ ਦੋਸਤੋ।